ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਦੇ ਫੇਸ ਦਸ ਵਿੱਚ ਪਹੁੰਚੇ ਹਾਂ, ਜਿੱਥੇ ਆਊਟਲੈਟ ਰੈਸਟੋਰੈਂਟ ਨੂੰ ਫੁੱਲ ਆਫ ਹੈਲਥ ਬਾਰ ਕਿਹਾ ਜਾ ਸਕਦਾ, ਕਿਉਂਕਿ ਹਰ ਇੱਕ ਚੀਜ਼ ਮੌਜੂਦ ਹੈ, ਭਾਵੇਂ ਕੋਲੂ ਦਾ ਤੇਲ ਹੈ, ਬਾਜਰਾ ਆਟਾ ਹੈ, ਇਹਨਾਂ ਦੀਆਂ ਡਿਸ਼ਿਜ਼ ਵੀ ਮਿਲਟ ਬੇਸਡ ਨੇ। ਝੁਮਰੂ ਤੋਂ ਬਾਅਦ ਜੇਕਰ ਕੋਈ ਆਊਟਲੈਟ ਹੈਗਾ ਮੋਹਾਲੀ ਵਿੱਚ, ਉਹ ਹੈਲਦੀ ਅਰਥ ਦੇ ਨਾਮ ਤੋਂ ਹੈ, ਫੇਸ ਦਸ ਮੋਹਾਲੀ ਵਿੱਚ। ਤੇ ਕਾਫੀ ਸਾਰੀ ਚੀਜ਼ਾਂ ਨੇ, ਨੂਡਲ, ਸਮੋਸਾ, ਈਵਨ ਗੁੜ ਚਾय ਵੀ ਇਹਨਾਂ ਦੀ ਗਲੂਟਨ ਫ੍ਰੀ ਹੈ। ਤਾਂ ਖਾਸ ਮੌਕੇ ਤੇ ਆਪਾਂ ਗੱਲਬਾਤ ਕਰਾਂਗੇ ਅਰਸ਼ਪ੍ਰੀਤ ਸਿੰਘ ਜੀ ਨਾਲ, ਜਿਨ੍ਹਾਂ ਨੂੰ ਲਗਭਗ ਸੱਤ ਤੋਂ ਅੱਠ ਸਾਲ ਹੋ ਚੁੱਕੇ ਨੇ ਤੇ ਇਹਨਾਂ ਦੇ ਆਊਟਲੈਟ ਨੂੰ ਸੱਤ ਤੋਂ ਅੱਠ ਮਹੀਨੇ ਹੋ ਚੁੱਕੇ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਹੈਲਦੀ ਅਰਥ ਦੀ ਹੋਰ ਕੀ ਕੀ ਖਾਸੀਅਤ ਹੈ, ਕੀ ਕੀ ਹਾਈਲਾਈਟਸ ਨੇ, ਕੀ ਕੀ ਯੂ ਐਸ ਪੀ ਹੈ, ਆਪਾਂ ਅਰਸ਼ਪ੍ਰੀਤ ਜੀ ਤੋਂ ਪੁੱਛਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਜਿੱਦਾਂ ਮੈਂ ਹੈਲਥ ਬਾਰ ਦੀ ਗੱਲ ਕੀਤੀ ਕਿ ਲੋਕ ਹੈਲਥ ਨੂੰ ਲੈ ਕੇ ਬਹੁਤ ਹੈਲਥ ਕੌਂਸ਼ੀਅਸ ਨੇ ਅੱਜ ਕੱਲ੍ਹ, ਤੁਸੀਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਲੋਕਾਂ ਦੀ ਹੈਲਥ ਨਾਲ ਖਿਲਵਾੜ ਹੋ ਰਿਹਾ, ਪਰ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਇੱਕ ਇੱਕ ਚੀਜ਼ ਨੂੰ ਤੁਸੀਂ ਹੈਲਥ ਨਾਲ ਭਰੀ ਚੀਜ਼ ਹੈ, ਭਾਵੇਂ ਸਮੋਸਾਸ ਨੇ, ਈਵਨ ਨੂਡਲਸ ਨੇ। ਇਹ ਬਹੁਤ ਨਵਾਂ ਕਨਸੈਪਟ ਹੈ, ਕਿੱਦਾਂ ਤੁਹਾਡੇ ਮਾਈਂਡ ਵਿੱਚ ਆਇਆ?
ਇਹ ਜੀ ਪਹਿਲਾਂ ਮੇਰੇ ਮਾਮਾ ਜੀ ਨੇ ਸਟਾਰਟ ਕੀਤਾ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਤੇ ਉਸ ਤੋਂ ਬਾਅਦ ਹੁਣ ਅਸੀਂ ਪੂਰੀ ਤਰ੍ਹਾਂ ਤਿਆਰ ਹੋ ਕੇ ਮੋਹਾਲੀ ਖੋਲ੍ਹਿਆ ਜੀ ਇਹ ਸਟੋਰ। ਅਤੇ ਆਪਣੇ ਕੋਲ ਗਲੂਟਨ ਫਰੀ ਹੁੰਦਾ ਸਾਰਾ ਸਮਾਨ ਜੀ। ਅਤੇ ਇੱਕ ਗਲੂਟਨ ਫਰੀ ਦਾ ਫਾਇਦਾ ਜੀ, ਮਤਲਬ ਜਿਹਨੇ ਵੀਟ ਐਲਰਜੀ ਆ ਉਹ ਵੀ ਖਾ ਸਕਦੇ ਆ, ਪਰ ਇਹ ਵਿਦਆਊਟ ਮੈਦਾ ਹੁੰਦਾ ਸਾਰਾ। ਜਿਹਨੇ ਹੈਲਦੀ ਖਾਣਾ ਉਹ ਵੀ ਆਪਣੇ ਕੋਲ ਆ ਕੇ ਖਾ ਸਕਦਾ। ਅਤੇ ਆਪਣੇ ਕੋਲ ਆਪਸ਼ਨ ਬਹੁਤ ਸਾਰੀਆਂ ਨੇ ਗਲੂਟਨ ਫਰੀ ਦੀਆਂ ਜੀ, ਜਿਵੇਂ ਕਿ ਜਿਹਨੂੰ ਵੀਟ ਐਲਰਜੀ ਹੁੰਦੀ ਹੈ ਕਿਸੇ ਬੱਚੇ ਨੂੰ, ਉਹਦਾ ਜੀਅ ਕਰਦਾ ਵੀ ਮੈਂ ਵੀ ਦੂਸਰਿਆਂ ਵਾਂਗ ਪੀਜ਼ਾ ਖਾਵਾਂ, ਬਰਗਰ ਖਾਵਾਂ, ਅਤੇ ਆਪਣੇ ਕੋਲ ਸਾਰੀਆਂ ਆਪਸ਼ਨਸ ਤੁਹਾਨੂੰ ਮੈਨੂ ਦੇ ਵਿੱਚ ਮਿਲਣਗੀਆਂ। ਅਤੇ ਜਿਹੜੇ ਆਪਣੇ ਬਰਗਰ ਦੇ ਬੰਸ ਹੋ ਗਏ, ਸੈਂਡਵਿਚ ਦੇ ਪਿਓ ਹੋ ਗਏ, ਬ੍ਰੈਡ ਹੋ ਗਏ, ਹਾਂਜੀ ਹਾਂਜੀ, ਉਹ ਖੁਦ ਆਪਾਂ ਸਾਰੇ ਬੇਕ ਕਰਦੇ ਹਾਂ ਜੀ।
ਬਨ ਮਸਕਾ ਵਗੈਰਾ।
ਪਿਓਰਲੀ ਉਹ ਗਲੂਟਨ ਫਰੀ ਹੁੰਦੇ ਨੇ, ਕੋਈ ਵੀ ਕੰਟੈਮੀਨੇਸ਼ਨ ਨਹੀਂ ਹੁੰਦੀ ਉਹਦੇ ਵਿੱਚ।
ਤੇ ਮਿੱਠੇ ਦੀ ਗੱਲ ਕਰੀਏ, ਮਿੱਠਾ ਬੈਲੈਂਸ ਹੈ ਉਸ ਵਿੱਚ?
ਹਾਂਜੀ ਹਾਂਜੀ, ਮਿੱਠਾ ਬੈਲੈਂਸ ਰਹਿੰਦਾ ਜੀ। ਬਾਕੀ ਅਸੀਂ ਅਕੋਰਡਿੰਗ ਟੂ ਕਸਟਮਰ ਚੇਂਜ ਵੀ ਕਰ ਦਿੰਦੇ ਜੀ, ਫਿੱਕਾ ਚਾਹੀਦਾ ਕਿਸੇ ਨੂੰ ਫਿੱਕਾ ਵੀ ਕਰ ਦਿੰਦੇ, ਉਹ ਕੋਈ ਗੱਲ ਨਹੀਂ ਜੀ।
ਤੇ ਆਪਾਂ ਨਾ ਅਰਸ਼ੀ ਜੀ ਗੁੜ ਦੀ ਚਾਹ ਦੀ ਗੱਲ ਕਰਾਂਗੇ, ਜਿੱਦਾਂ ਮੈਂ ਕੀਤੀ ਕਿ ਮੈਂ ਇਹ ਚੀਜ਼ ਬਹੁਤ ਕਨਸੈਪਟ ਪਹਿਲੀ ਵਾਰ ਸੁਣਿਆ ਕਿ ਪੀਜ਼ਾ, ਬਰਗਰ, ਨੂਡਲਸ ਵੀ ਗਲੂਟਨ ਫ੍ਰੀ ਨੇ, ਈਵਨ ਸਮੋਸਾ ਵੀ ਹੈ, ਤੁਹਾਡੀ ਹਰ ਚੀਜ਼ ਗਲੂਟਨ ਫ੍ਰੀ ਹੈ।
ਹਾਂਜੀ ਹਾਂਜੀ
ਪਲੱਸ ਜਿਹੜੀ ਗੁੜ ਦੀ ਚਾਹ, ਆਪਾਂ ਅਕਸਰ ਦੇਖਦੇ ਕਿ ਮਿੱਠਾ ਜ਼ਿਆਦਾ ਪਾ ਦਿੰਦੇ ਕਈ ਕੋਈ ਕੁਛ ਆਊਟਲੈਟ ਦੇ ਨਾਮ ਨਹੀਂ ਲਵਾਂਗਾ, ਬਟ ਇਸ ਵਿੱਚ ਕੀ ਅਲੱਗ ਹੈ ਬਾਕੀ ਨਾਲੋਂ? ਜਿਹੜੀ ਗੁੜ ਦੀ ਚਾਹ ਹੈ, ਮਿੱਠਾ ਬੈਲੈਂਸ ਹੈ ਅਤੇ ਸਮੋਸਾ, ਜਿਹੜੀ ਬਾਕੀ ਥੋੜ੍ਹੀ ਚੀਜ਼ਾਂ ਨੇ ਉਹ ਵੀ ਮਤਲਬ ਗਲੂਟਨ ਫ੍ਰੀ ਨੇ।
ਹਾਂਜੀ, ਆਪਣੇ ਕੋਲ ਸਾਰੀਆਂ ਚੀਜ਼ਾਂ ਆਲਮੋਸਟ ਗਲੂਟਨ ਫਰੀ ਨੇ ਜੀ। ਅਤੇ ਇਹਦੇ ਵਿੱਚ ਅੱਧਿਆਂ ਤੋਂ ਵੱਧ ਚੀਜ਼ਾਂ ਵਿੱਚ ਆਪਾਂ ਮਿਲੇਟਸ ਵੀ ਐਡ ਕੀਤੇ ਆ, ਉਹਦਾ ਆਪਾਂ ਸਪੈਸ਼ਲ ਮੈਂਸ਼ਨ ਕੀਤਾ ਜੀ ਮੈਨੂ ਦੇ ਵਿੱਚ ਅਲੱਗ ਵੀ ਉਹ ਪਿਓਰਲੀ ਮਿਲੇਟਸ ਦੀਆਂ ਨੇ ਜੀ, ਇਕੱਲੇ ਮਿਲੇਟਸ ਦੀਆਂ, ਕੋਈ ਵਿੱਚ ਰਾਈਸ ਫਲੋਰ ਨਹੀਂ ਮਿਕਸ ਉਹਦੇ। ਜਿਵੇਂ ਤੁਸੀਂ ਆਪਣਾ ਸਪੈਸ਼ਲ ਇਸ ਟਾਈਮ ਕੋਦਰੇ ਦੀ ਖਿਚੜੀ ਹੈ ਜੀ, ਅਤੇ ਉਹ ਬਹੁਤ ਖਿਚੜੀ ਦਾ ਕਈ ਵਾਰ ਜੱਜ ਕਰ ਲੈਂਦੇ ਲੋਕ ਵੀ ਪੇਸ਼ੈਂਟ ਦਾ ਖਾਣਾ, ਪਰ ਉਹ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਜੀ। ਉਹਦੇ 'ਚ ਜਿਵੇਂ ਸਾਰੇ ਵੈਜੀਟੇਬਲਸ ਆਪਾਂ ਐਡ ਕਰਦੇ ਹਾਂ, ਹਾਂਜੀ।
ਆਪਾਂ ਥੋੜ੍ਹੀ ਗ੍ਰੀਨ ਟੀਜ਼ ਦੀ ਗੱਲ ਕਰੀਏ, ਮੈਂ ਕੁਛ ਪੜ੍ਹੀ ਨੇ ਰੋਜ਼ੀਲਾ ਹੰਜ਼ਾ ਟੀ, ਉਹ ਵੀ ਬਹੁਤ ਹੈ ਹੈਲਥ ਬਾਰ ਹੈ ਜੋ weight loss ਲਈ ਬਹੁਤ ਬੈਨੀਫਿਟ ਪ੍ਰੂਫ ਹੁੰਦੀਆਂ ਨੇ। ਅਤੇ ਗ੍ਰੀਨ ਟੀਜ਼ 'ਤੇ ਆਪਾਂ ਹਰਬਲ ਟੀਜ਼ ਬਾਰੇ ਜਾਣਨਾ ਚਾਹਾਂਗੇ, ਕੀ ਸਪੈਸ਼ਲਿਟੀ ਹੈ ਉਹਨਾਂ ਦੇ, ਹਾਈਲਾਈਟਸ ਕੀ ਨੇ, ਯੂ ਐਸ ਪੀ ਕੀ ਹੈ Healthy Earth ਦਾ?
ਹਾਂਜੀ, ਜਿਹੜੀਆਂ ਆਪਣੇ ਕੋਲ ਹਰਬਲ ਟੀਜ਼ ਨੇ ਜੀ, ਉਹ ਆਪਣੇ ਕੋਲੇ ਲਾ ਲਓ ਵੀ ਜਿਹੜੀ ਪਿਓਰ ਫੋਰਮ ਹੁੰਦੀ ਹੈ, ਜਿਵੇਂ ਪੱਤੇ ਆ ਉਹ ਸੁਕਾਏ ਹੋਏ ਆ ਜੀ, ਪਾਊਡਰ ਫੋਰਮ ਦੇ ਵਿੱਚ ਨਹੀਂ। ਜਦੋਂ ਹਰਬਲ ਟੀਜ਼ ਪਾਊਡਰ ਫੋਰਮ 'ਚ ਆ ਜਾਂਦੀ, ਮਿਕਸਿੰਗ ਹੋ ਜਾਂਦੀ ਉਹ 'ਚ ਜੀ। ਜਿਵੇਂ ਤੁਸੀਂ ਉੱਪਰ ਦੇਖਿਆ ਉਹ ਵੀਟ ਗਰਾਸ ਆ ਜੀ ਆਪਣੇ ਕੋਲੇ, ਉਹ ਸਿਰਫ ਸੁਕਾਇਆ ਹੋਇਆ ਵੀਟ ਗਰਾਸ ਹੈ ਜੀ। ਹਾਂਜੀ, ਮਤਲਬ ਪਿਓਰਲੀ ਫੋਰਮ 'ਚ ਆ ਜੀ ਉਹ।
ਅਤੇ ਉੱਪਰ ਪਲਸਿਸ ਵੀ ਨੇ। ਜੇਕਰ ਆਪਾਂ ਕੰਸੈਪਟ ਦੀ ਗੱਲ ਕਰੀਏ, ਕਿੱਦਾਂ ਹੈ ਮਾਇੰਡ ਵਿੱਚ ਕਿ ਇੱਦਾਂ ਦਾ ਉਪਰਾਲਾ ਤੁਹਾਨੂੰ ਕਰਨਾ ਚਾਹੀਦਾ? ਤੁਸੀਂ ਮਾਨਸਾ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਇੱਕ ਕ੍ਰੀਏਟੀਵਿਟੀ, ਤੁਸੀਂ ਪੰਜਾਬ ਦੀ ਕ੍ਰੀਏਟੀਵਿਟੀ ਤੁਸੀਂ ਮੋਹਾਲੀ ਵਿੱਚ ਲੈ ਕੇ ਆਏ ਹੋ। ਮੋਹਾਲੀ ਵੀ ਪੰਜਾਬ ਕੈਟੇਗਰੀ 'ਚ ਹੀ ਪੈਂਦਾ ਹੈ ਅਤੇ ਲੋਕ ਹੈਲਥ ਨੂੰ ਲੈ ਕੇ ਕਿੰਨੇ ਕੁ ਅਲਰਟ ਨੇ, ਕਿੰਨਾ ਕੁ ਇਹ ਚੀਜ਼ ਨੂੰ ਤੁਸੀਂ ਕਿਹੜੇ ਤਰੀਕੇ ਨਾਲ ਦੇਖਦੇ ਹੋ ਐਜ਼ ਅ ਬਿਜ਼ਨਸਮੈਨ?
ਹਾਂਜੀ, ਅੱਜ ਕੱਲ੍ਹ ਜਿਵੇਂ ਕਰੋਨਾ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਆਦਾ ਲੋਕ ਹੈਲਥ ਵੱਲ ਧਿਆਨ ਦੇਣ ਲੱਗੇ ਨੇ ਜੀ ਹੁਣ, ਅਤੇ ਲੋਕ ਹੁਣ ਸੋਚ ਰਹੇ ਨੇ ਵੀ ਦਵਾਈਆਂ 'ਤੇ ਪੈਸੇ ਲਾਉਣ ਨਾਲੋਂ ਵਧੀਆ ਆਪਾਂ ਪਹਿਲਾਂ ਹੀ ਚੰਗਾ ਖਾਈਏ, ਅਤੇ ਰਿਸਪੋਂਸ ਬਹੁਤ ਵਧੀਆ ਮਿਲ ਰਿਹਾ ਜੀ ਇੱਥੇ ਆਪਾਂ ਨੂੰ। ਗਲੂਟਨ ਫਰੀ ਮਤਲਬ ਜਿਨ੍ਹਾਂ ਨੂੰ ਪ੍ਰੋਬਲਮ ਹੈ ਗਲੂਟਨ ਤੋਂ ਖਾ ਹੀ ਰਹੇ ਨੇ, ਜਿਹਨਾਂ ਨੂੰ ਨਹੀਂ ਵੀ ਪ੍ਰੋਬਲਮ ਉਹ ਵੀ ਵਿਦਆਊਟ ਮੈਦਾ ਆ ਕੇ ਟੇਸਟ ਕਰ ਰਹੇ ਨੇ ਸਾਡੇ ਕੋਲ। ਹੈਲਥ ਲਈ ਬਹੁਤ ਵਧੀਆ ਜੀ ਇਹ ਚੀਜ਼।
ਅਤੇ ਜਿਹੜੀਆਂ ਪਲਸਿਸ ਨੇ, ਪਲਸਿਸ ਬਾਰੇ ਵੀ ਜਾਣਨਾ ਚਾਹਾਂਗੇ, ਤੁਹਾਡੇ ਰੇਟ ਬੜੇ ਜੈਨੂਅਨ ਜਿਹੇ ਨੇ।
ਹਾਂਜੀ, ਰੇਟਸ ਆਪਣੇ ਆਲਮੋਸਟ ਜਿਵੇਂ ਬਾਹਰ ਤੁਹਾਨੂੰ ਮਿਲਣਗੇ ਉਹੀ ਰੇਟ ਮਿਲਣਗੇ, ਅਤੇ ਆਪਣੇ ਕੋਲ ਇਹ ਪਲਸਿਸ ਸਾਰੀਆਂ ਰਾਜਸਥਾਨ ਦੀਆਂ ਹੁੰਦੀਆਂ ਜੀ, ਵਿਦਆਊਟ ਪੋਲਿਸ਼ ਹੁੰਦੀਆਂ ਨੇ, ਅਤੇ ਤੁਹਾਨੂੰ ਪਤਾ ਹੀ ਰਾਜਸਥਾਨ ਦੇ ਥੋੜ੍ਹਾ ਜਿਹਾ ਜਿਵੇਂ ਰੇਹ ਸਪਰੇਅ ਘੱਟ ਹੁੰਦੀ ਆ। ਹਾਂਜੀ, ਤਾਂ ਹੀ ਉਹ ਐਡ ਕੀਤੀਆਂ ਆਪਾਂ ਨੇ।
ਅਤੇ ਜਿੱਦਾਂ ਸਾਡੇ ਸਾਹਮਣੇ ਖਿਚੜੀ ਪਈ ਸੀ, ਇਹਦੇ ਬਾਰੇ ਜਾਣਨਾ ਚਾਹਾਂਗੇ। ਇਹ ਹੈਲਥ ਬਾਰ ਦਾ ਜਿਹੜਾ ਸਾਡੇ ਸਾਹਮਣੇ ਆ ਚੁੱਕਿਆ ਕਿ ਇਹ ਖਿਚੜੀ ਬਾਰੇ ਜਾਣਨਾ ਚਾਹਾਂਗੇ। ਹੈਲਥ ਨਾਲ ਭਰਪੂਰ ਖਿਚੜੀ ਹੈ, ਕੋਈ ਨੁਕਸਾਨ ਨਹੀਂ ਹੈ, ਮਸਾਲੇ ਵੀ ਬੈਲੈਂਸ ਹੋਣਗੇ। ਕਿੱਦਾਂ ਰੈਡੀ ਕਰਦੇ ਹੋ? ਜਿਹੜਾ ਮਟੀਰੀਅਲ ਆ ਉਹ ਕਿੱਦਾਂ ਰੈਡੀ ਕਰਦੇ ਹੋ, ਕਿੱਥੋਂ ਆਉਂਦਾ ਮਟੀਰੀਅਲ?
ਮਟੀਰੀਅਲ ਵੀ ਸਾਰਾ ਆਪਣਾ ਖੁਦ ਹੀ ਹੁੰਦਾ ਜੀ, ਕਿਉਂਕਿ ਯੈਲੋ ਮਸਟਰਡ ਓਇਲ ਦੇ ਵਿੱਚ ਤਿਆਰ ਹੋਇਆ ਜੀ। ਕੋਹਲੂ ਦਾ ਤੇਲ ਉਹ ਆਪਾਂ ਖੁਦ ਕੱਢਦੇ ਹਾਂ, ਆਪਣੇ ਮਾਨਸਾ ਆਪਣੀ ਫੈਕਟਰੀ ਹੈ ਜੀ, ਉਹੀ ਤੇਲ ਯੂਜ਼ ਹੁੰਦਾ ਇਹਦੇ 'ਚ। ਜਿਹੜੇ ਮਸਾਲੇ ਯੂਜ਼ ਹੁੰਦੇ ਉਹ ਵੀ ਆਪਣੇ ਹੁੰਦੇ ਆ। ਬਾਕੀ ਗ੍ਰੀਨ ਵੈਜੀਟੇਬਲਸ ਆ ਗਈਆਂ ਅਤੇ ਕੋਦਰਾ ਆ ਗਿਆ ਜੀ। ਹਾਂਜੀ।
ਮਸਾ ਜਿਹੜੇ ਹੈਗੇ ਨੇ ਸਬਜ਼ੀਆਂ ਸਾਰੀਆਂ ਫਰੈਸ਼ ਨੇ, ਔਨ the spot ਮੰਗਾਉਂਦੇ ਹੋ।
ਹਾਂਜੀ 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 ਸਾਰਾ ਕੁਛ ਫਰੈਸ਼ ਹੁੰਦਾ ਜੀ। ਬਾਕੀ ਜਿਹੜਾ ਵੀ ਚੀਜ਼ ਨੀਚੇ ਯੂਜ਼ ਹੁੰਦੀ ਹੈ ਜੀ, ਸਾਰੀ ਉੱਪਰੋਂ ਆਪਣੇ ਗਰੋਸਰੀ ਸਟੋਰ ਤੋਂ ਆਉਂਦੀ ਹੈ।
ਇਹਦੀ ਕੀ ਖਾਸੀਅਤ ਹੈ, ਇਹ ਕਿਹੜੀ ਕਿਹੜੀ ਚੀਜ਼ਾਂ ਵਾਸਤੇ ਫਾਇਦੇਮੰਦ ਹੈ ਸਿਹਤ ਵਾਸਤੇ, ਜੇਕਰ ਆਪਾਂ ਗੱਲ ਕਰੀਏ ਤਾਂ?
ਜਿਵੇਂ ਜੀ ਮਿਲਟਸ ਤਾਂ ਬਹੁਤ ਫਾਇਦੇਮੰਦ ਨੇ ਜੀ, ਜਿਵੇਂ ਗਲੂਟਨ ਦਾ ਪ੍ਰੋਬਲਮ ਉਹ ਵੀ ਖਾ ਸਕਦੇ ਜੀ, ਸ਼ੂਗਰ ਵਾਲੇ ਪੇਸ਼ੈਂਟ ਵੀ ਖਾ ਸਕਦੇ ਆ, ਜਿਨ੍ਹਾਂ ਨੂੰ ਜ਼ਿਆਦਾ ਮੋਟਾਪਾ ਉਹ ਵੀ ਘੱਟ ਕਰ ਸਕਦੇ ਇਹ ਖਾ ਕੇ। ਹਾਂਜੀ, ਇਹਦਾ ਫਾਇਦੇ ਹੀ ਫਾਇਦੇ ਮਿਲਟਸ ਦੇ ਤਾਂ ਜੀ।
ਅਤੇ ਜਦੋਂ ਤੁਸੀਂ ਸਟਾਰਟਅਪ ਕੀਤਾ, ਤੁਸੀਂ ਇਹ ਸਟਾਰਟਅਪ ਲੈ ਕੇ ਆਏ, ਕੰਸੈਪਟ ਲੈ ਕੇ ਆਏ, ਤਾਂ ਕਿਹੜੇ ਕਿਹੜੇ ਚੈਲੰਜ ਰਹੇ ਤੁਹਾਡੇ ਵਾਸਤੇ? ਹਾਲਾਂਕਿ ਤੁਹਾਡੇ ਮਾਮਾ ਜੀ ਨੇ ਤੁਹਾਨੂੰ ਸਪੋਰਟ ਕੀਤਾ, ਪਰ ਇੱਕ ਚੈਲੰਜ ਹੁੰਦਾ, ਇੱਕ ਟਾਸਕ ਹੁੰਦਾ, ਕਿਉਂਕਿ ਆਊਟਲੈਟ ਹਰ ਕੋਈ ਨਹੀਂ ਚਲਾ ਸਕਦਾ, ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕਿਤੇ ਨਾ ਕਿਤੇ।
ਹਾਂਜੀ, ਚੈਲੰਜਸ ਤਾਂ ਬਹੁਤ ਦੇਖਣੇ ਪੈਂਦੇ ਆ ਵੀ ਮੋਹਾਲੀ ਵਰਗਾ ਸ਼ਹਿਰ ਹੈ ਜੀ, ਸਾਰੇ ਲੋਕ ਪੜ੍ਹੇ ਲਿਖੇ ਨੇ ਜੀ। ਇੱਥੇ ਲੋਕਾਂ ਨੂੰ ਯਕੀਨ ਦਿਵਾਉਣਾ ਬਹੁਤ ਔਖਾ ਜੀ ਵੀ ਸਾਡੀ ਚੀਜ਼ ਓਰੀਜਨਲ ਆ। ਅਸੀਂ ਕਹਿੰਦੇ ਹਾਂ ਵੀ ਤੁਸੀਂ ਸਾਡੀ ਚੀਜ਼ ਲੈ ਕੇ ਜਾਓ, ਤੁਹਾਨੂੰ ਤੁਸੀਂ ਟੈਸਟ ਕਰਾਓ ਕਿਤੋਂ ਮਰਜ਼ੀ, ਜੇ ਤੁਹਾਨੂੰ ਲੱਗਦਾ ਸਾਡੀ ਚੀਜ਼ ਪਿਓਰ ਨਹੀਂ ਹੈਗੀ ਸਾਨੂੰ ਵਾਪਸ ਕਰੋ। ਪਰ ਸਾਡਾ ਅੱਜ ਤੱਕ ਜਿੰਨਿਆਂ ਨੂੰ ਅਸੀਂ ਦਿੱਤਾ ਵੀ ਚਲੋ ਕੋਈ ਤੁਸੀਂ ਸਮਾਨ ਲੈ ਕੇ ਜਾਓ, ਜੇ ਤੁਹਾਨੂੰ ਨਹੀਂ ਪਸੰਦ ਖੁੱਲ੍ਹਾ ਮੋੜ ਜਾਓ, ਪਰ ਅੱਜ ਤੱਕ ਸਾਡੀ ਕੋਈ ਚੀਜ਼ ਵਾਪਿਸ ਨਹੀਂ ਆਈ।
ਆਸ ਪਾਸ ਹੋਰ ਵੀ ਆਊਟਲੈਟਸ ਨੇ, ਪਰ ਉਹ ਇੱਕ ਜੰਕ ਫੂਡ ਦੇ ਆਊਟ ਆਊਟਲੈਟਸ ਨੇ, ਲੋਕ ਉੱਥੇ ਵੀ ਜਾਂਦੇ ਨੇ, ਪਰ ਜਿਹਨੂੰ ਹੈਲਥ ਦੀ ਸਮਝ ਆ, ਜਿਹਨੂੰ ਅੰਡਰਸਟੈਂਡਿੰਗ, ਉਹ ਇੱਥੇ ਹੀ ਆਏਗਾ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਨਹੀਂ, ਅੱਜ ਕੱਲ੍ਹ ਲੋਕ ਬਹੁਤ ਅਵੇਅਰ ਨੇ ਜੀ। ਬਾਕੀ ਜਿਹੜੇ ਜਿਵੇਂ ਆਪਣੇ ਕੋਲ ਫੈਮਿਲੀ ਤੋਂ ਆਉਂਦੀਆਂ ਨੇ, ਉਹ ਵੀ ਜੀ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਇੱਥੇ ਲੈ ਕੇ ਆਉਂਦੇ ਨੇ। ਵੀ ਜਿਵੇਂ ਬਾਹਰ ਪੀਜ਼ਾ ਖਾਣਾ ਜੀ, ਉਹ ਪਿਓਰਲੀ ਸਾਰਾ ਮੈਦੇ ਦਾ ਹੁੰਦਾ ਜੀ। ਆਪਣੇ ਕੋਲ ਮੈਦਾ ਇੱਕ ਪਰਸੈਂਟ ਵੀ ਨਹੀਂ ਹੁੰਦਾ ਜੀ ਉਹਦੇ 'ਚ। ਜਿਵੇਂ ਉਹਦਾ ਬੇਸ ਹੁੰਦਾ ਜੀ, ਉਹਦਾ ਮੱਕੀ ਦਾ ਹੋ ਗਿਆ, ਜਵਾਰ ਦੇ ਆਟੇ ਦਾ ਹੁੰਦਾ ਜੀ। ਮਤਲਬ ਆਪਣੇ ਕੋਲ ਮੈਦੇ ਵਾਲੀ ਕੋਈ ਚੀਜ਼ ਨਹੀਂ ਹੈਗੀ। ਬਾਕੀ ਆਪਾਂ ਵਰਾਇਟੀ ਸਾਰੀ ਰੱਖੀ ਹੈ ਜੀ, ਬੱਚਿਆਂ ਲਈ ਬਰਗਰ ਹੋ ਗਏ।
ਤੇ ਆਪਾਂ ਦੇਖ ਸਕਦੇ ਹਾਂ ਗੁੜ ਦੀ ਚਾਹ ਹੈ, ਇਹ ਵੀ ਗਲੂਟਨ ਫ੍ਰੀ ਹੈ। ਅਕਸਰ ਆਪਾਂ ਕਿਸ ਕਿਸੇ ਵੀ ਆਊਟਲੈਟ 'ਚ ਜਾਈਏ, ਮਿੱਠਾ ਜ਼ਿਆਦਾ ਹੁੰਦਾ, ਪਰ ਲੋਕ ਫਿਰ ਵੀ ਪੀਂਦੇ ਨੇ, ਪਰ ਇਹ ਪ੍ਰੋਪਰ ਗਲੂਟਨ ਫ੍ਰੀ ਹੈ। ਜੇਕਰ ਤੁਸੀਂ ਇਹਨੂੰ ਪੀਓਗੇ, ਤੁਹਾਡੀ ਸਿਹਤ ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਨਹੀਂ ਪਹੁੰਚੇਗਾ। ਆਪਾਂ ਗੱਲ ਕਰੀਏ, ਸੌ ਤੋਂ ਵੱਧ ਆਈਟਮਸ ਨੇ, ਹਾਈਲਾਈਟਸ ਕਿਹੜੇ ਕਿਹੜੇ ਨੇ? ਬਾਜਰੇ ਦੀ ਰੋਟੀ ਹੈ, ਜਵਾਰ ਹੈ, ਰਾਗੀ, ਅੱਜ ਕੱਲ੍ਹ ਇਹ ਬਹੁਤ ਔਨ ਟ੍ਰੈਂਡ ਹੈ, ਲੋਕ ਖਾਣਾ ਬਹੁਤ ਪਸੰਦ ਕਰਦੇ ਨੇ। ਸੱਤ ਕਿਸਮ ਦਾ ਮਲਟੀਗ੍ਰੇਨ ਪਰਾਂਠਾ ਵੀ ਹੈ।
ਹਾਂਜੀ ਹਾਂਜੀ ਸਾਡੇ ਜਿਵੇਂ ਫੈਮਲੀਜ਼ ਆਉਂਦੀਆਂ ਜੀ, ਉਹ ਪ੍ਰੈਫਰ ਕਰਦੀਆਂ ਨੇ। ਸਾਡੇ ਕੋਂਬੋਜ਼ ਹੁੰਦੇ ਨੇ, ਜਿਵੇਂ ਰਾਗੀ ਰੋਟੀ ਆ ਗਈ, ਉਹ 'ਚ ਬਾਜਰਾ ਰੋਟੀ ਆ ਗਈ, ਜਵਾਰ ਦੀ ਰੋਟੀ ਆ ਗਈ। ਅਤੇ ਸਵੇਰੇ ਟਾਈਮ ਸਾਡੇ ਭਟੂਰੇ ਹੋ ਗਏ, ਭਟੂਰੇ ਜ਼ਿਆਦਾ ਚੱਲ ਰਹੇ ਨੇ ਜੀ। ਅਤੇ ਜੇ ਬੱਚਿਆਂ ਦੇ ਫੇਵਰੇਟ ਆ ਜਿਹੜੇ ਮੋਮੋਜ਼ ਆ ਗਏ ਜੀ, ਸਪਰਿੰਗ ਰੋਲ, ਉਹ ਵੀ ਆਪਾਂ ਸਾਰੇ ਗਲੂਟਨ ਫਰੀ ਬਣਾ ਰਹੇ ਹਾਂ ਜੀ। ਹਾਂਜੀ।
ਤੇ ਇਹਦਾ ਇੰਟਰਸਟਿੰਗ ਫੈਕਟਰ ਕੀ ਹੈ ਹੈਲਦੀ ਅਰਥ ਦਾ?
ਮਤਲਬ ਹੈਲਦੀ ਅਰਥ ਨਾਮ ਰੱਖਿਆ ਜਾਂ ਅਸੀਂ ਹੈਲਦੀ ਅਰਥ ਰੱਖਿਆ ਜਿਹੜਾ ਜੀ, ਵੀ ਹੈਲਦਨ ਲੋਕਾਂ ਨੂੰ ਹੈਲਥ ਦੇਣੀ ਹੈ ਜੀ। ਨਾਲ ਹਰੇਕ ਚੀਜ਼ ਆਪਣੀ ਹੈਲਦੀ ਮਿਲੂਗੀ ਤੁਹਾਨੂੰ ਉੱਪਰ, ਸਾਰੀ ਗਲੂਟਨ ਫਰੀ। ਹਾਂਜੀ।
ਤੇ ਹੁਣ ਤੁਹਾਡੇ ਆਊਟਲੈਟ ਨੂੰ ਲੈ ਕੇ ਅੱਗੇ ਕੀ ਐਕਸਪੈਕਟੇਸ਼ਨਸ ਨੇ, ਕੀ ਤੁਹਾਡੇ ਫਿਊਚਰ ਪਲਾਨਸ ਨੇ? ਤੁਹਾਡੇ ਨਾਲ ਗੱਲਬਾਤ ਦੌਰਾਨ ਮੈਨੂੰ ਪਤਾ ਲੱਗ ਚੱਲਿਆ ਤੁਸੀਂ ਡੋਸਾ ਵੀ ਲਾਂਚ ਕਰਨ ਜਾ ਰਹੇ ਹੋ, ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ।
ਹਾਂਜੀ, ਅਸੀਂ ਐਕਸਪੈਰੀਮੈਂਟਸ ਕਰਦੇ ਰਹਿੰਦੇ ਹਾਂ ਜੀ। ਜਿਵੇਂ ਸਾਡੇ ਕੁੱਕ ਬਹੁਤ ਵਧੀਆ ਨੇ ਜੀ, ਅਤੇ ਮਿਲਟਸ ਕੋਈ ਵੀ ਨਵੀਂ ਚੀਜ਼ ਅਸੀਂ।
ਉਹ ਮਾਨਸਾ ਤੋਂ ਨੇ ਜਾਂ ਮੋਹਾਲੀ ਤੋਂ ਨੇ?
ਨਹੀਂ, ਉਹ ਇੱਥੇ ਹੀ ਮੁਹਾਲੀ ਤੋਂ ਨੇ ਜੀ।
ਓਕੇ।
ਅਤੇ ਅਸੀਂ ਕਰਦੇ ਰਹਿੰਦੇ ਟਰਾਈ ਨਵੀਂ ਤੋਂ ਨਵੀਂ ਚੀਜ਼ ਮਿਲਟਸ ਦੀ ਬਣਾਈਏ। ਅਤੇ ਹੁਣ ਅਸੀਂ ਥੋੜ੍ਹੇ ਦਿਨਾਂ ਬਾਅਦ ਅਸੀਂ ਮਿਲਟ ਡੋਸਾ ਵੀ ਕਰ ਰਹੇ ਹਾਂ ਜੀ ਇੰਟਰੋਡਿਊਸ।
ਤੇ ਕੰਪੀਟੀਸ਼ਨ ਫੀਲ ਕਰਦੇ ਹੋ ਕਿਸੇ ਦਾ ਜਾਂ ਆਪਣੀ ਵਰਾਇਟੀ 'ਤੇ ਇੱਕ ਵਿਸ਼ਵਾਸ ਹੁੰਦਾ ਕਿ ਅਸੀਂ ਜੋ ਵੀ ਦੇਵਾਂਗੇ ਲੋਕਾਂ ਨੂੰ, ਲੋਕਾਂ ਨੂੰ ਇੱਕ ਵਿਸ਼ਵਾਸ ਹੈ, ਕਸਟਮਰ ਲੋਕ ਰੈਗੂਲਰ ਕਸਟਮਰ ਦੁਬਾਰਾ ਤਾਂ ਹੀ ਆਉਣਗੇ ਉਹ, ਕਿਉਂਕਿ ਤੁਹਾਡੀ ਇੱਕ ਵਰਾਇਟੀ ਚੀਜ਼ 'ਤੇ ਇੱਕ ਟਰਸਟ ਬਣਿਆ ਹੋਇਆ ਹੈ।
ਹਾਂਜੀ। ਹਾਂਜੀ ਹਾਂਜੀ ਉਹ ਤਾਂ ਹੈ। ਬਾਕੀ ਕੰਪੀਟੀਸ਼ਨ ਦਾ ਵੀ ਫਾਇਦਾ ਹੁੰਦਾ ਜੀ ਇੱਕ। ਜੇ ਕੰਪੀਟੀਸ਼ਨ ਹੋਊਗਾ ਜੀ ਤਾਂ ਹੀ ਅਸੀਂ ਮਤਲਬ ਹੋਰ ਆਪਦੀ ਕੁਆਲਿਟੀ ਬੈਟਰ ਕਰਾਂਗੇ ਜੀ। ਬਿਨਾਂ ਕੰਪੀਟੀਸ਼ਨ ਤੋਂ ਤਾਂ ਮਤਲਬ ਥੋੜ੍ਹਾ ਕੁਆਲਿਟੀ ਵੀ ਡਿੱਗ ਜਾਂਦੀ ਹੈ ਬੰਦੇ ਦੀ ਜੀ।
ਤੇ ਤੁਸੀਂ ਹੈਲਦੀ ਅਰਥ ਬਾਰੇ ਤੇ ਜਿਹੜਾ ਤੁਸੀਂ ਡੋਸਾ ਲਾਂਚ ਕਰਨ ਜਾ ਰਹੇ ਹੋ, ਉਹਦੇ ਵਿੱਚ ਤੁਸੀਂ ਅੰਤ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੇ ਪਲੱਸ ਇੱਕ ਚੀਜ਼ ਐਡ ਔਨ ਕਰਾਂਗੇ, ਜਿਹੜੇ ਲੋਕ ਸਿਹਤ ਦਾ ਧਿਆਨ ਨਹੀਂ ਰੱਖਦੇ, ਖਾਸ ਕਰਕੇ ਛੋਟੇ ਬੱਚਿਆਂ ਨੂੰ ਕੀ ਮੈਸੇਜ ਦੋਗੇ ਯੂਥ ਨੂੰ, ਜਿਹੜੇ ਅੱਜ ਕੱਲ੍ਹ ਪੀਜ਼ਾ ਬਰਗਰਸ ਖਾਂਦੇ ਨੇ ਅਲੱਗ-ਅਲੱਗ ਆਊਟਲੈਟਸ 'ਤੇ ਜਾ ਕੇ, ਆਪਾਂ ਕਿਸੇ ਦਾ ਨਾਂ ਨਹੀਂ ਲਵਾਂਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਕਹਿਣਾ ਚਾਹਵਾਂਗੇ ਜੀ, ਦੇਖੋ ਵੀ ਜੀਅ ਹਰੇਕ ਦਾ ਕਰਦਾ ਜੀ ਵੀ ਪੀਜ਼ਾ ਬਰਗਰ ਖਾਣ ਨੂੰ ਜੀ, ਪਰ ਆਪਣੇ ਕੋਲ ਜਿਹੜੇ ਚੀਜ਼ ਆ ਉਹ ਵਿਦਆਊਟ ਮੈਦਾ, ਵੀ ਤੁਸੀਂ ਉਹ ਚੀਜ਼ ਖਾਓ ਪਰ ਤੁਹਾਡਾ ਨੁ ਸਿਹਤ ਦਾ ਨੁਕਸਾਨ ਨਾ ਹੋਵੇ। ਹਾਂਜੀ।
ਤਾਂ ਤੁਸੀਂ ਦੇਖਿਆ ਸੀਗਾ ਅਰਸ਼ਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਹੈਲਦੀ ਅਰਥ ਬਾਰੇ ਖਾਸ ਮੌਕੇ ਤੇ ਗੱਲਬਾਤ ਕੀਤੀ। ਪੀਜ਼ਾ ਖਾਓ, ਬਰਗਰ ਖਾਓ, ਸਮੋਸਾ ਖਾਓ, ਪਰ ਹੈਲਦੀ ਖਾਓ ਜੋ ਕਿ ਗਲੂਟਨ ਫ੍ਰੀ। ਆਪਣੀ ਸਿਹਤ ਪਹਿਲਾਂ, ਸਿਹਤ ਨਾਲ ਖਿਲਵਾੜ ਨਾ ਕਰੋ। ਜੇਕਰ ਚਾਹ ਵੀ ਪੀਣੀ ਹੈ ਗੁੜ ਦੀ ਤਾਂ ਗਲੂਟਨ ਫ੍ਰੀ ਪੀਓ। ਇੱਕ ਵਾਰੀ ਸੈਕਟਰ ਦਸ ਹੈਲਦੀ ਅਰਥ ਵਿੱਚ ਵਿਜ਼ਿਟ ਕਰੋ ਤੇ ਜਿਹੜਾ ਵੀ ਤੁਹਾਡੇ ਹੈਲਥ ਨਾਲ ਰਿਗਾਰਡਿੰਗ ਤੁਹਾਨੂੰ ਪ੍ਰੋਬਲਮ ਹੈ, ਇੱਥੇ ਆ ਕੇ ਤੁਹਾਡੀ ਸੋਰਟ ਹੋ ਜਾਏ, ਕਿਉਂਕਿ ਬਹੁਤ ਸੋਹਣਾ ਆਊਟਲੈਟ ਬਣਿਆ, ਨੀਚੇ ਵੀ ਤੁਸੀਂ ਬੈਠ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਹੈ ਕਿ ਹੈਲਥ ਦਾ ਬਾਰ ਹੈ, ਫੁੱਲ ਆਫ ਹੈਲਥ ਬਾਰ ਹੈ। ਤਾਂ ਇੱਕ ਵਾਰੀ ਵਿਜ਼ਿਟ ਕਰੋ ਮੋਹਾਲੀ ਸੈਕਟਰ ਦਸ ਹੈਲਦੀ ਹੈਲਦੀ ਅਰਥ ਵਿੱਚ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।